ਵਰਕਸ਼ਾਪ ਨਹੀਂ ਬੰਦ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ। ਵਰਕਸ਼ਾਪ ਨੂੰ ਸ਼ਟਰ ਨਹੀਂ ਲਾਉਣ ਦੇਵਾਂਗੇ। ਨਹੀਂ ਲਾਉਣ ਦੇਵਾਂਗੇ।
ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਤੁਸੀਂ ਮਹਿਲਾਂ ਚੌਕ ਦੇ ਵਿੱਚ ਇੱਕ ਕਾਰਖਾਨਾ ਜਾਂ ਇੱਕ ਵਰਕਸ਼ਾਪ ਜਾਂ ਇੱਕ ਫੈਕਟਰੀ ਦੇ ਅੱਗੇ ਧਰਨਾ ਲਗਾਇਆ, ਦੱਸੋਗੇ ਅਸਲ ਦੇ ਵਿੱਚ ਕੀ ਕਾਰਨ ਹੈ?
ਇਹ ਨਗਰ ਮਹਿਲਾਂ ਚੌਕ ਦੇ ਵਿੱਚ ਇਹ ਮੁੰਡਾ ਨਿੱਕਾ ਸਿੰਘ, ਪੂਰਾ ਨਾਮ ਉਹਦਾ ਹਰਪ੍ਰੀਤ ਹੈਗਾ, ਇਹਨੂੰ ਨਿੱਕਾ ਕਹਿੰਦੇ ਨੇ ਨਗਰ ਦੇ ਵਿੱਚ। ਇਹਦੀ ਇਹ ਵਰਕਸ਼ਾਪ ਹੈਗੀ। ਇਹ ਜਗ੍ਹਾ ਮੁੱਲ ਲੈ ਕੇ ਇਹਨੇ ਇਹ ਵਰਕਸ਼ਾਪ ਬਣਾਈ ਹੈ। ਇਹਦੇ ਨਾਲ ਇਧਰਲੇ ਪਾਸੇ ਦਾ ਗਵਾਂਢੀ ਹੈ ਲਖਵੀਰ ਸਿੰਘ, ਉਹਨੇ ਇਹਦੇ ਤੇ ਕੇਸ ਲਾਤਾ ਵੀ ਇੱਥੇ ਖੜਕਾ ਹੁੰਦਾ ਜੀ, ਇਹ ਮੈਂ ਇੱਥੇ ਡਿਸਟਰਬ ਹੁੰਨਾ ਖੜਕੇ ਨਾਲ, ਮੇਰਾ ਘਰ ਹਿੱਲਦਾ ਹੈ। ਉਹ ਮਤਲਬ ਸਰਾਸਰ ਇੱਕ ਕੋਰਟ ਦੇ ਵਿੱਚ ਉਹਨੇ ਕੇਸ ਲਾ ਕੇ ਉਹਨੇ ਇਹਦੇ ਤੇ ਕੇਸ ਕੋਰਟ ਦੇ ਵਿੱਚੋਂ ਉਹ ਜਿੱਤ ਗਿਆ, ਇਹ ਸਾਥੀ ਹਾਰ ਗਿਆ। ਤੇ ਇਹਨੂੰ ਪਿਛਲੇ ਦਿਨੀ ਜੱਜ ਸਾਹਿਬ ਨੇ ਆਹ ਜਿਹੜੀ ਵਰਕਸ਼ਾਪ ਆ ਖਾਲੀ ਕਰਨ ਵਾਸਤੇ ਕਹਿਤਾ ਵੀ ਜੇ ਤੂੰ 18 ਤਰੀਕ ਤੱਕ ਇਹ ਵਰਕਸ਼ਾਪ ਖਾਲੀ ਕਰ ਦੇ, ਸਮਾਨ ਚੱਕ ਕੇ ਬਾਹਰ ਲੈ ਜਾ, ਨਹੀਂ ਅਸੀਂ ਇਹਨੂੰ ਸੀਲ ਕਰਾਂਗੇ, ਇਹਨੂੰ ਸੇਲ ਵੀ ਕਰਾਂਗੇ ਤੇ ਸੀਲ ਵੀ ਕਰਾਂਗੇ। ਜਿਹੜਾ ਉਹ ਸਾਥੀ ਆ ਉਹ ਸ਼ਿਕਾਇਤੀ ਕਿਸਮ ਦਾ ਆਦਮੀ ਹੈ। ਉਹਦੀਆਂ ਪਹਿਲਾਂ ਵੀ ਆਂਢੀਆਂ ਗੁਆਂਢੀਆਂ ਨਾਲ ਸ਼ਿਕਾਇਤਾਂ ਪੁਲਿਸ ਦੇ ਵਿੱਚ, ਉਹ ਉਧਰ ਆਪਦੇ ਗੁਆਂਢੀ ਨਾਲ ਲਗਾਤਾਰ ਸ਼ਿਕਾਇਤਾਂ ਦਿੰਦਾ ਰਿਹਾ। ਛੇਕੜ ਨੂੰ ਪੰਚਾਇਤ ਨੇ ਜਾ ਕੇ ਇਹ ਥਾਣੇ ਦੇ ਵਿੱਚ ਲਿਖਤੀ ਦਿੱਤਾ ਆਪਦੀ ਲੈਟਰ ਪੈਡ ਦੇ ਉੱਤੇ ਵੀ ਇਹ ਸ਼ਿਕਾਇਤੀ ਕਿਸਮ ਦਾ ਬੰਦਾ ਹੈਗਾ, ਇਹ ਰੋਜ਼ ਸ਼ਿਕਾਇਤ ਕਰਦਾ ਹੈਗਾ, ਇਸ ਕਰਕੇ ਇਹਦੀ ਦਿੱਤੀ ਹੋਈ ਅਰਜ਼ੀ ਤੇ ਕੋਈ ਅਮਲ ਨਾ ਕੀਤਾ ਜਾਵੇ। ਫਿਰ ਉਹਦੇ ਤੇ ਮਤਲਬ ਉਹ ਜਿਹੜੀ ਉਹ ਕਾਰਵਾਈ ਪੁਲਿਸ ਦੇ ਵੱਲੋਂ ਬੰਦ ਹੋਈ ਹੈਗੀ। ਉਦੋਂ ਬਾਅਦ ਦੇ ਵਿੱਚ ਇਹ ਨਿੱਕਾ ਸਿੰਘ ਦੇ ਨਾਲ ਇਸੇ ਤਰੀਕੇ ਨਾਲ ਉਹ ਕਰਨ ਲੱਗ ਗਿਆ ਇਹੀ ਵਿਹਾਰ। ਇਸ ਕਰਕੇ ਇਹ ਜਿਹੜਾ ਕੋਰਟ ਦੇ ਜੱਜ ਸਾਹਿਬ ਵੱਲੋਂ ਇਹ ਫੈਸਲਾ ਸੁਣਾਇਆ ਗਿਆ, ਇਹ ਫੈਸਲਾ ਸਰਾਸਰ ਗਲਤ ਹੈ। ਅਸੀਂ ਜੱਜ ਸਾਹਿਬ ਨੂੰ ਕਹਿੰਦੇ ਆਂਗੇ ਵੀ ਤੁਸੀਂ ਮੌਕੇ ਤੇ ਆ ਕੇ, ਗਰਾਊਂਡ ਤੇ ਆ ਕੇ ਆਪਦੇ ਅਧਿਕਾਰੀ ਭੇਜ ਕੇ ਚੈੱਕ ਕਰੋ ਵੀ ਇੱਥੇ ਕੋਈ ਖੜਕਾ ਹੁੰਦਾ। ਇਹ ਸਾਰਾ ਸ਼ੈੱਡ ਪਾਇਆ ਹੋਇਆ, ਇੱਥੋਂ ਬਿਲਕੁਲ ਆਵਾਜ਼ ਨਹੀਂ ਜਾਂਦੀ ਬਾਹਰ, ਪਰ ਫੇਰ ਵੀ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਨਾ, ਆਪਦਾ ਰੁਜ਼ਗਾਰ ਕਰਕੇ ਵੀ ਨਾ ਕਿਸੇ ਨੂੰ ਖਾਣ ਦੇਣਾ, ਇਹ ਬਹੁਤ ਹੀ ਇੱਕ ਧੱਕਾ ਤੇ ਅਨਿਆਂ ਹੈ। ਤੇ ਜੇ ਇਸ ਤਰੀਕੇ ਨਾਲ ਇਹ ਖੜਕਿਆਂ ਦੀ ਪਰੇਸ਼ਾਨੀ ਹੈ, ਫਿਰ ਇੱਥੋਂ ਰੇਲ ਦੀਆਂ ਲਾਈਨਾਂ ਚੱਲਦੀਆਂ ਨੇ, ਉਹ ਰੇਲ ਦੀਆਂ ਲਾਈਨਾਂ ਤੇ ਲੋਕ ਪਰੇਸ਼ਾਨ ਹੁੰਦੇ ਨੇ, ਫਿਰ ਉਹ ਕਿਉਂ ਨਹੀਂ ਬੰਦ ਕਰਦੇ ਤੁਸੀਂ? ਉਹ ਵੀ ਬੰਦ ਕਰਨ ਨੂੰ ਕਰਨ ਲੋਕ ਕਹਿਣਗੇ। ਸ਼ਹਿਰਾਂ ਦੇ ਵਿੱਚ ਅਨੇਕਾਂ ਹੀ ਵਰਕਸ਼ਾਪਾਂ ਨੇ, ਕੋਈ ਇਹੋ ਜਿਹੀ ਸ਼ਿਕਾਇਤ ਨਹੀਂ। ਇਸ ਕਰਕੇ ਇਹ ਇੱਕ ਨਿਆਰੀ ਤੇ ਵੱਖਰੀ ਕਿਸਮ ਦੀ ਜਿਹੜੀ ਸ਼ਿਕਾਇਤ ਹੈ, ਜਿਹੜੀ ਸ਼ਿਕਾਇਤ ਦੇ ਉੱਤੇ ਸਾਡੇ ਜੱਜ ਸਾਹਿਬ ਨੇ ਇਹ ਫੈਸਲਾ ਸੁਣਾਇਆ। ਅਸੀਂ ਜੱਜ ਸਾਹਿਬ ਨੂੰ ਕਹਾਂਗੇ ਵੀ ਤੁਸੀਂ ਇਹਦੇ ਮੁੜ ਵਿਚਾਰੋ। ਇਹ ਸਾਥੀ ਜਿਹੜਾ ਇਹ ਜਵਾਕ ਹੈਗਾ, ਆਪਦਾ ਰੁਜ਼ਗਾਰ ਕਰਕੇ ਖਾਂਦਾ, ਆਪਦੇ ਬੱਚੇ ਪਾਲਦਾ, ਇਹਨੂੰ ਆਪਦੇ ਬੱਚੇ ਪਾਲਣ ਦਿਓ, ਰੁਜ਼ਗਾਰ ਕਰਨ ਦਿਓ। ਜੇ ਤੁਸੀਂ ਇਸ ਤਰੀਕੇ ਨਾਲ ਵਰਕਸ਼ਾਪਾਂ ਬੰਦ ਕਰਾ ਦੋਗੇ, ਲੋਕਾਂ ਦੇ ਰੁਜ਼ਗਾਰ ਖੋਹ ਲਓਗੇ, ਫਿਰ ਇਹ ਨਸ਼ੇੜੀ ਨਹੀਂ ਬਣਨਗੇ ਤੇ ਹੋਰ ਕੀ ਬਣਨਗੇ? ਫਿਰ ਇਹ ਬਾਗੀ ਨਹੀਂ ਹੋਣਗੇ ਤਾਂ ਕੀ ਹੋਣਗੇ? ਇਸ ਕਰਕੇ ਸਾਡੇ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਰਾਜ ਦੇ ਵਿੱਚ ਇਸ ਤਰੀਕੇ ਦਾ ਮਤਲਬ ਅਨਿਆਏ ਹੋ ਰਿਹਾ ਲੋਕਾਂ ਦੇ ਨਾਲ, ਲੋਕਾਂ ਦੇ ਰੁਜ਼ਗਾਰ ਬੰਦ ਕਰਾਏ ਜਾ ਰਹੇ ਨੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀਗਾ ਵੀ ਮੈਂ ਘਰ ਘਰ ਰੁਜ਼ਗਾਰ ਦੇਊਂਗਾ, ਅੱਜ ਉਹਦੇ ਰਾਜ ਦੇ ਵਿੱਚ ਛੋਟੀਆਂ ਜਿਹੀਆਂ ਸ਼ਿਕਾਇਤਾਂ ਲੈ ਕੇ ਮਤਲਬ ਉਹਦਾ ਰੁਜ਼ਗਾਰ ਲੋਕਾਂ ਦਾ ਠੱਪ ਕਰ ਦੇਣਾ, ਇਹ ਬੜੀ ਅਨਿਆਏ ਹੈ ਤੇ ਬੜੀ ਘਟੀਆ ਗੱਲ ਹੈ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ, ਇੱਥੇ ਸਾਡੇ ਹਲਕੇ ਦੇ ਵਿੱਚ ਮੰਤਰੀ ਹੈ ਹਰਪਾਲ ਚੀਮਾ ਜਾਂ ਅਮਨ ਅਰੋੜਾ, ਜਿਹੜਾ ਕਹਿੰਦਾ ਵੀ ਕਿਸਾਨ ਤਾਂ ਐਵੇਂ ਧਰਨਾ ਲਾ ਲੈਂਦੇ ਨੇ, ਅਸੀਂ ਉਸ ਅਮਨ ਅਰੋੜਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਆਹ ਇੱਕ ਬਾਈ ਦੇ ਜਿਹੜੀ ਵਰਕਸ਼ਾਪ ਬੰਦ ਹੋ ਰਹੀ ਅੱਜ, ਇਹ ਐਵੇਂ ਧਰਨਾ ਨਹੀਂ ਦਿੰਦੇ। ਅੱਜ ਪੂਰਾ ਨਗਰ ਮਹਿਲਾਂ ਇਹਦੀ ਪਿੱਠ ਤੇ ਆ ਕੇ ਖੜਿਆ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਪੂਰੀ ਬਲਾਕ ਦਿੜ੍ਹਬਾ ਤੇ ਭਵਾਨੀਗੜ੍ਹ ਵੱਲੋਂ ਇਹ ਸਾਥੀ ਦਾ ਸਹਿਯੋਗ ਕੀਤਾ ਗਿਆ। ਇਸ ਲਈ ਅਸੀਂ ਐਂ ਜੇ ਕਿਸੇ ਦਾ ਧੱਕੇ ਨਾਲ ਕੋਈ ਘਰ ਸੀਲ ਕਰੂਗਾ, ਉਹਦੀ ਵਰਕਸ਼ਾਪ, ਕਿਸੇ ਦਾ ਰੁਜ਼ਗਾਰ ਬੰਦ ਕਰਾਊਗਾ, ਇਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਦੇ ਵੀ ਨਹੀਂ ਹੋਣ ਦੇਊਗੀ।
ਹਾਂਜੀ, ਸਤਿ ਸ੍ਰੀ ਅਕਾਲ। ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਨਿੱਕਾ ਸਿੰਘ ਹੈ ਜੀ।
ਅੱਛਾ ਜੀ, ਇਹ ਜੋ ਕੁਝ ਵੀ ਹੋ ਰਿਹਾ ਮਤਲਬ ਤੁਹਾਡੇ ਨਾਲ ਹੋ ਰਿਹਾ, ਤੁਹਾਡੇ ਨਾਲ ਕਈ ਜਥੇਬੰਦੀਆਂ ਦੇ ਪਿੰਡ ਦੇ ਵਸਿੰਦੇ ਹੋਰ ਮਾਵਾਂ ਭੈਣਾਂ ਆਈਆਂ, ਤੁਸੀਂ ਕੁਝ ਕਹਿਣਾ ਚਾਹੋਗੇ?
ਜੀ, ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ। ਹਾਂਜੀ।
ਵੀਰ ਜੀ, ਠੀਕ ਹੈ, ਉਹ ਤਾਂ ਇੱਕ ਅਦਾਲਤਾਂ ਦੀ ਪ੍ਰਤੀਕਿਰਿਆ, ਜੋ ਅਦਾਲਤਾਂ ਦੇ ਫੈਸਲੇ ਨੇ ਉਹ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਜੋ ਅੱਜ ਤੁਹਾਡੇ ਨਾਲ ਤੁਹਾਡੀ ਹਮਦਰਦੀ ਵਾਸਤੇ ਆਏ ਨੇ ਜਥੇਬੰਦੀਆਂ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਦਰਸ਼ਕੋ, ਜੋ ਵੀ ਗੱਲਾਂ ਵੀਡੀਓ ਤੋਂ ਪਹਿਲਾਂ ਵੀਰ ਨਾਲ ਹੋਈਆਂ, ਉਹ ਇਹਨਾਂ ਨੇ ਕਿਹਾ ਕਿ ਜੱਜ ਸਾਹਿਬ ਇਸ ਫੈਸਲੇ ਤੇ ਮੁੜ ਵਿਚਾਰ ਕਰਨ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੁਸੀਂ ਵੀਡੀਓ ਦੇਖ ਰਹੇ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ।